ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube Wale Farmer ਤੇ ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ। ਮੌਸਮ ਦੀ ਅਪਡੇਟ, ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦਾ ਮੌਸਮ ਕਿਵੇਂ ਦਾ ਰਹੇਗਾ, ਜੋ ਬੱਦਲੀ ਸਿਸਟਮ ਦੀ ਉਮੀਦ ਅਸੀਂ ਕਰ ਰਹੇ ਹਾਂ, ਕਿਉਂਕਿ ਸਤਾਈ ਤਰੀਕ ਨੂੰ ਮੀਂਹ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਤੇ ਉਸ ਹਾਲਾਤਾਂ ਦੇ ਵਿੱਚ ਪੰਜਾਬ ਦੇ ਕਿਹੜੇ ਇਲਾਕੇ ਵਿੱਚ ਬੱਦਲੀ ਸਿਸਟਮ ਐਂਟਰ ਕਰ ਰਿਹਾ ਹੈ, ਉਹ ਅਪਡੇਟ ਸਾਡੇ ਸਾਹਮਣੇ ਆ ਚੁੱਕੀ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਦੱਖਣੀ ਹਿੱਸਿਆਂ ਵਿੱਚ ਸਾਨੂੰ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ ਤੇ ਰਾਜਸਥਾਨ ਦੇ ਇਲਾਕੇ ਵਿੱਚ ਇੱਕ ਘੱਟ ਦਬਾਅ ਵਾਲਾ ਖੇਤਰ ਜੋਧਪੁਰ, ਜੈਪੁਰ, ਜੈਸਲਮੇਰ ਦੇ ਨੇੜੇ ਤੇੜੇ ਬਣ ਚੁੱਕਿਆ, ਜੋ ਕਿ ਆਉਂਦੇ ਪੰਜ ਸੱਤ ਘੰਟਿਆਂ ਦੇ ਵਿਚਕਾਰ ਪੰਜਾਬ ਵੱਲ ਕੂਚ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਆਉਂਦੇ ਹਜੇ ਦੁਪਹਿਰ ਦੇ ਦੋ ਸਵਾ ਦੋ ਦਾ ਸਮਾਂ ਹੋ ਚੁੱਕਿਆ, ਆਉਂਦੇ ਪੰਜ ਤੋਂ ਸੱਤ ਘੰਟੇ ਦਾ ਫਿਲਹਾਲ ਮੌਸਮ ਠੀਕ ਹੈ। ਹਵਾ ਦੱਖਣ ਪੱਛਮ ਤੋਂ ਚੱਲ ਰਹੀ ਹੈ, ਜਿਸ ਦੇ ਨਾਲ ਧੁੰਦ ਦੇ ਹਾਲਾਤ ਪੰਜਾਬ ਦੇ ਵਿੱਚ ਦੁਪਹਿਰ ਸਮੇਂ ਬਣਦੇ ਹੋਏ ਦਿਖਾਈ ਦੇ ਰਹੇ ਨੇ। ਵਿਜ਼ੀਬਿਲਟੀ ਪੰਜ ਸੱਤ ਕਿਲੋਮੀਟਰ ਦੀ ਹਜੇ ਵੀ ਹੈ, ਪਰ ਉਸ ਤੋਂ ਅੱਗੇ ਜਿਹੜਾ ਧੁੰਦ ਦੇ ਹਾਲਾਤ ਬਣਨੇ ਸ਼ੁਰੂ ਹੋ ਚੁੱਕੇ ਨੇ, ਸ਼ਾਮ ਨੂੰ ਧੁੰਦ ਵੱਧ ਸਕਦੀ ਹੈ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ YouTube Wale Farmer ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਤਾਪਮਾਨ ਦੀ ਗੱਲ ਕੀਤੀ ਜਾਵੇ, ਇਸ ਸਮੇਂ ਜਿਹੜੇ ਤਾਪਮਾਨ ਨੇ ਉਹ ਸਤਾਰਾਂ ਅਠਾਰਾਂ ਡਿਗਰੀ ਤੱਕ ਬਣੇ ਹੋਏ ਨੇ। ਥੋੜ੍ਹਾ ਜਿਹਾ ਨਿੱਘ ਵਾਲਾ ਮਾਹੌਲ ਦੱਖਣੀ ਪੂਰਬੀ ਹਵਾ ਚੱਲਣ ਦੇ ਕਾਰਨ ਵੀ ਹੈ, ਕਿਉਂਕਿ ਜਦੋਂ ਵੀ ਦੱਖਣ ਪੂਰਬ ਦੀ ਹਵਾ ਪੰਜਾਬ ਦੇ ਵਿੱਚ ਚੱਲਦੀ ਹੈ ਤਾਂ ਹਵਾ ਦੇ ਵਿੱਚ ਥੋੜ੍ਹੀ ਜਿਹੀ ਨਮੀ ਆ ਜਾਂਦੀ ਹੈ ਅਤੇ ਨਾਲ ਦੀ ਨਾਲ ਗਰਮੈਸ਼ ਦਾ ਮਾਹੌਲ ਬਣ ਜਾਂਦਾ, ਜੋ ਕਿ ਸਾਨੂੰ ਹਜੇ ਦੇਖਣ ਨੂੰ ਮਿਲ ਰਿਹਾ। ਇੰਨੀ ਜ਼ਿਆਦਾ ਠੰਡ ਫੀਲ ਨਹੀਂ ਹੋ ਰਹੀ ਜਿੰਨੀ ਅਕਸਰ ਦਿਨਾਂ ਵਿੱਚ ਸਾਨੂੰ ਹੁੰਦੀ ਹੈ। ਅਤੇ ਆਉਂਦੇ ਪੰਜ ਸੱਤ ਘੰਟਿਆਂ ਤੋਂ ਬਾਅਦ ਰਾਤ ਦੀ ਜਿਹੜੀ ਅਪਡੇਟ ਹੋਵੇਗੀ, ਚੈਨਲ ਦੇ ਉੱਪਰ ਵੀਡੀਓ ਪਾ ਕੇ ਸ਼ੇਅਰ ਕਰ ਦੇਵਾਂਗੇ, ਕਿਉਂਕਿ ਰਾਤ ਨੂੰ ਸਾਨੂੰ ਜਿਹੜੇ ਮੀਂਹ ਦੇ ਹਾਲਾਤ ਇਹਨਾਂ ਇਲਾਕੇ ਜਿਹੜੇ ਤੁਹਾਨੂੰ ਮੈਂਸ਼ਨ ਕੀਤੇ ਨੇ, ਦੱਖਣ ਪੱਛਮ ਦੇ ਇਲਾਕੇ ਜਾਂ ਦੱਖਣ ਪੂਰਬ ਦੇ ਇਲਾਕੇ, ਖਾਸ ਤੌਰ 'ਤੇ ਮਾਨਸਾ ਜ਼ਿਲ੍ਹਾ, ਬਠਿੰਡਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਫਿਰ ਅੱਗੇ ਰੂਪਨਗਰ, ਮੋਹਾਲੀ, ਚੰਡੀਗੜ੍ਹ, ਨਾਲ ਦੀ ਨਾਲ ਉੱਪਰਲੇ ਹਿੱਸੇ ਅਨੰਦਪੁਰ ਸਾਹਿਬ, ਨੰਗਲ, ਨਵਾਂ ਸ਼ਹਿਰ, ਹੁਸ਼ਿਆਰਪੁਰ, ਇਹਨਾਂ ਤੱਕ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਅਤੇ ਇਹਨਾਂ ਵਾਸਤੇ ਕਿਉਂਕਿ ਇਹ ਸਿਸਟਮ ਜਿਹੜਾ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ, ਅਤੇ ਜੋ ਵੀ ਅਪਡੇਟ ਹੋਵੇਗੀ ਚੈਨਲ ਦੇ ਉੱਪਰ ਵੀਡੀਓ ਤੁਹਾਨੂੰ ਰਾਤ ਦੀ ਅਪਡੇਟ ਜਲਦੀ ਮਿਲ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ ਤੇ, ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।